ਪਟਿਆਲੇ ਦੇ ਪਿੰਡ ਰਾਮਗੜ੍ਹ ਵਿੱਚ ਖੇਤਾਂ ਵਿੱਚ ਕਣਕ ਦੀ ਨਾੜ ਨੂੰ ਲੱਗੀ ਅੱਗ ਕਾਰਨ ਆਜੜੀ ਦੀਆਂ ਚਾਲੀ ਭੇਡਾਂ ਜਿਉਂਦੀਆਂ ਸੜ ਕੇ ਹੋਈਆਂ ਸੁਆਹ, ਹੋਇਆ ਲੱਖਾਂ ਦਾ ਨੁਕਸਾਨ। ਫਾਇਰ ਬ੍ਰਿਗੇਡ ਨੇ ਅੱਗ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਜਦ ਤੱਕ ਸਾਰੇ ਪਸ਼ੂ ਮਰ ਚੁੱਕੇ ਸਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਪਟਿਆਲੇ ਦੇ ਪਿੰਡ ਰਾਮਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਕਿ ਨਾਲ ਦੇ ਕਿਸਾਨ ਦੇ ਖੇਤਾਂ ਨੂੰ ਕਣਕ ਦੀ ਨਾੜ ਨੂੰ ਅੱਗ ਲੱਗੀ ਹੋਈ ਸੀ। ਅੱਗ ਇੰਨੀ ਭਿਆਨਕ ਸੀ ਕਿ ਨਾਲ ਹੀ ਇੱਕ ਆਜੜੀ ਵੱਲੋਂ ਆਪਣਾ ਬਾੜਾ, ਜਿਸ ਵਿੱਚ ਚਾਲੀ ਭੇਡਾਂ ਦੇ ਕਰੀਬ ਰੱਖੀਆਂ ਸੀ, ਚਾਲੀ ਭੇਡਾਂ ਇਸ ਅੱਗ ਦੀ ਚਪੇਟ ਵਿੱਚ ਆਉਣ ਨਾਲ ਜਿਉਂਦੀਆਂ ਸੜਨ ਨਾਲ ਉਹਨਾਂ ਦੀ ਮੌਤ ਹੋ ਗਈ ਤੇ ਇੱਕ ਆਜੜੀ ਜੋ ਕਿ ਭੋਬਾ ਮਾਰ ਕੇ ਰੋਂਦਾ ਹੋਇਆ ਦਿਖਾਈ ਦਿੱਤਾ ਗਿਆ। ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਭਾਵੇਂ ਕਿ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਜਦੋਂ ਤੱਕ ਇਹ ਪੂਰੇ ਪਸ਼ੂ ਸੜ ਕੇ ਸੁਆਹ ਹੋ ਚੁੱਕੇ ਸਨ। ਤੇ ਆਜੜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦਾ ਲੱਖਾਂ ਰੁਪਏ ਦਾ ਇਸ ਅੱਗ ਲੱਗਣ ਦੇ ਨਾਲ ਨੁਕਸਾਨ ਹੋਇਆ। ਭਾਵੇਂ ਕਿ ਕਿਸਾਨ ਦੇ ਖੇਤਾਂ ਨੂੰ ਕਣਕ ਦੀ ਨਾੜ ਨੂੰ ਅੱਗ ਲੱਗੀ ਸੀ, ਕਿਸ ਤਰ੍ਹਾਂ ਲੱਗੀ ਇਹ ਅਜੇ ਵਿੱਚ ਇਨਕੁਆਰੀ ਅਧੀਨ ਹੈ, ਪਰੰਤੂ ਇਸ ਆਜੜੀ ਦਾ ਪੂਰੇ ਮਿਹਨਤ ਜੋ ਕਿ ਕਈ ਸਾਲਾਂ ਤੋਂ ਇਹ ਕੰਮ ਕਰ ਰਿਹਾ ਸੀ, ਉਹਦੀਆਂ ਪੂਰੀਆਂ ਚਾਲੀ ਦੀਆਂ ਚਾਲੀ ਭੇਡਾਂ ਸੜਨ ਨਾਲ, ਉਸ ਬੇਰੁਜ਼ਗਾਰ ਹੋਣ ਦੇ ਨਾਲ ਉਸ ਦਾ ਕਾਫੀ ਨੁਕਸਾਨ ਹੋਇਆ। ਆਸ-ਪਾਸ ਦੇ ਕਿਸਾਨਾਂ ਤੇ ਆਮ ਲੋਕਾਂ ਨੇ ਆਜੜੀ ਨੂੰ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਤੇ ਖੇਤਾਂ ਵਿੱਚ ਕਣਕ ਦੇ ਨਾੜ ਨੂੰ ਅੱਗ ਲਾਉਣ ਦੇ ਵਾਲੇ ਦੇ ਵੀ ਕਾਰਵਾਈ ਦੀ ਮੰਗ ਕੀਤੀ ਗਈ। ਇਸ ਮੌਕੇ ਦੇਖਦੇ ਦੇਖਦੇ ਪੂਰਾ ਬਾੜਾ ਜੋ ਕਿ ਪਸ਼ੂਆਂ ਦਾ ਬਾੜਾ ਸੀ, ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਦੇ ਲੋਕਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਉਦੋਂ ਤੱਕ ਨੁਕਸਾਨ ਹੋ ਚੁੱਕਿਆ ਸੀ। ਕੀ ਕਹਿੰਦੇ ਨੇ, ਤੁਸੀਂ ਵੀ ਸੁਣੋ ਆਜੜੀ।
ਸਹੀ ਆਪਣੇ ਤਾਂ।
ਅੱਛਾ, ਫਿਰ ਮਤਲਬ ਕਿ ਅ, ਕੋਈ ਅ, ਜਿਹੜਾ ਅ, ਜਾਨਵਰ ਕੋਈ ਬਚਿਆ?
ਨਾ ਜੀ, ਕੋਈ ਨਹੀਂ ਬਚਿਆ। ਜਿੰਨੇ ਮੈਂ ਚਾਰਦਾ, ਇੱਕ ਵੀ ਨਹੀਂ ਬਚਿਆ।
ਤੇ ਤੁਹਾਡਾ ਫਿਰ ਗੁਜ਼ਾਰਾ ਸਾਰਾ ਇਹਦੇ ਉੱਪਰ ਹੀ
ਇਸੇ ਤੇ ਤੇ ਉਹ ਇਹਨਾਂ ਤੋਂ ਬਿਨਾਂ ਤਾਂ ਹੋਰ ਕਰ ਨਹੀਂ ਸਕਦੇ ਕੁਛ। ਉਹ ਇੱਕ ਗਈ ਸੀ ਭੱਜ ਕੇ, ਉਹ ਉਹ ਉੱਥੇ ਜਾ ਮਰੀ, ਉਹ ਵੀ ਮਰ ਗਈ।
ਕੁੜੀ ਦਾ ਵਿਆਹ ਰੱਖੇ।
ਕੁੜੀ ਦਾ ਵਿਆਹ ਕਰਨਾ ਸੀਗਾ, ਕੁੜੀ ਦਾ ਮਾਰਾ ਤਰਲੇ ਲਈ ਜਾਂਦਾ ਸੀ।
ਅਸੀਂ ਕਿੰਨੇ ਅ, ਪਰਿਵਾਰ ਦੇ ਵਿੱਚ ਤੁਸੀਂ ਕਿੰਨੇ ਜੀ ਹੋ?
ਜੀ ਤਾਂ ਸੱਤ ਅੱਠ ਆ ਜੀ।
ਇਹਨਾਂ ਦੇ ਉੱਪਰ ਗੁਜ਼ਾਰਾ ਚੱਲਦਾ?
ਹਾਂ, ਇਹਨਾਂ ਦੇ।
ਤੇ ਕਿੰਨੇ ਕੁ ਦਾ ਨੁਕਸਾਨ ਮੰਨਦੇ ਹੋ ਆਪਣੀ ਤੋਂ?
ਇਹ ਜੀ ਮੇਰੇ ਕੋਲੇ ਸਹੀ ਲਾਈਏ ਜੇ ਆਪਾਂ ਪੰਜ ਸਾਢੇ ਪੰਜ ਤੱਕ ਤੀ। ਜੇ ਹੁਣ ਮੈਂ ਦਸ ਕਹਾਂ ਜਾਂ ਅੱਠ ਕਹਾਂ, ਉਹ ਨਹੀਂ ਬਣਦਾ।
ਸਾਢੇ ਪੰਜ ਲੱਖ। ਜੇ ਚਾਲੀ ਇਹਦੇ ਨਾਲ ਜਾਨਵਰ ਲੈ ਕੇ ਤਾਂ ਇੰਨੇ ਦੇ ਆਉਣਗੇ।
ਹਾਂ ਹਾਂ, ਇੰਨੇ ਦੇ ਆਉਣਗੇ। ਹਾਂ, ਪੰਜ ਸਾਢੇ ਪੰਜ ਲੱਖ ਦੇ ਜਣੇ ਇੰਨੇ ਕੁ ਬਣਦੇ ਨੇ। ਜੇ ਆਮ ਵੀ ਵੇਚ ਗਏ ਆਪਾਂ, ਇੰਨੇ ਕੁ ਬਣਦੇ ਨੇ। ਹੁਣ ਨਜਾਇਜ਼ ਜੇ ਮੈਂ ਸੱਤ ਅੱਠ ਦੇ ਕਹਿ ਉਹਦਾ ਕੋਈ ਫਾਇਦਾ ਨਹੀਂ।
ਲੱਗਦਾ ਵੀ ਅਗਰ ਤੁਸੀਂ ਨੇੜੇ ਹੁੰਦੇ ਤਾਂ?
ਨੇੜੇ ਜੇ ਨ- ਲਵੇ ਹੁੰਦਾ ਕਿਤੇ, ਮੈਂ ਤਾਂ ਘਰੇ ਕੋ- ਰੋਟੀ ਖਾਣੇ ਗਿਆ ਸੀ। ਜੇ ਕਿਤੇ ਇੱਥੇ ਆ ਗਿਆ, ਨਾਲੇ ਨੂੰਹ ਨੂੰ ਮਚਾਉਂਦਾ ਵਿੱਚ, ਨਾਲੇ ਆਪ ਮੱਚਦਾ।
ਉਹ ਵੀ ਭੱਜ ਕੇ ਨਿਕਲੀ ਆਇਆ।
ਉਹ ਵੀ ਇੱਧਰੋਂ ਬਸ ਬਾਗਲ ਤੋਂ ਪਰਾਂ ਬਸ ਐਂ ਭੱਜ ਗਈ।
ਹਾਂ।